ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਸ ਪਾਵਨ ਧਰਤੀ ਤੇ ਮੌਜੂਦ ਹੈ, ਸ਼ਹੀਦਾਂ ਦੀ ਧਰਤੀ ਤੇ ਮੌਜੂਦ ਹੈ, ਜਿਸ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਉਜਾੜ ਕੇ ਸਰਹੰਦ ਨੂੰ ਤੇ ਇਸ ਨੂੰ ਫਤਿਹ ਕੀਤਾ ਸੀ। ਅੱਜ ਉਸ ਜਗ੍ਹਾ ਤੇ ਆਪਾਂ ਮੌਜੂਦ ਹੈ ਤੇ ਸਾਡੇ ਨਾਲ ਛਿਆਨਵੇਂ ਕਰੋੜੀ ਬਾਬਾ ਕੁਲਵਿੰਦਰ ਸਿੰਘ ਜੀ ਦੇ ਦਲ ਦੇ ਹੈੱਡ ਪ੍ਰਚਾਰਕ ਗਿਆਨੀ ਮਨਦੀਪ ਸਿੰਘ ਵਿਦਿਆਰਥੀ ਸਾਡੇ ਨਾਲ ਮੌਜੂਦ ਹੈ। ਇਸ ਧਰਤੀ ਦਾ ਕੀ ਇਤਿਹਾਸ ਹੈ, ਆਓ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਤੇ ਲੈਂਦੇ ਹਾਂ ਜਾਣਕਾਰੀ। ਭਾਈ ਸਾਹਿਬ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ, ਅੱਜ ਸ਼ਹੀਦਾਂ ਦੀ ਧਰਤੀ, ਪਾਵਨ ਧਰਤੀ, ਜਿਸ ਧਰਤੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੂਬੇ ਸਰਹੰਦ ਵੱਲੋਂ, ਇੱਥੋਂ ਦਾ ਕੀ ਇਤਿਹਾਸ ਹੈ ਤੇ ਕਿੰਨੇ ਇੱਥੇ ਧਾਰਮਿਕ ਅਸਥਾਨ ਨੇ, ਉਹ ਸਾਡੇ ਸੰਗਤਾਂ ਨੂੰ ਜ਼ਰੂਰ ਚਾਨਣਾ ਪਾਇਓ, ਜ਼ਰੂਰ ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਗੁਰਦਿਆਲ ਸਿੰਘ ਜੀ, ਇਹ ਕਿਸੇ ਟਾਈਮ ਸੂਰਾਨੰਦ ਦੇ ਨਾਮ ਤੇ ਵੀ ਇਹ ਸ਼ਹਿਰ ਦਾ ਨਾਂ ਸੀ। ਫਿਰ ਸੁਰਾਨੰਦਪੁਰੀ ਉਜਾੜ ਕੇ ਕਿਸੇ ਟਾਈਮ ਮੁਹੰਮਦ ਬਿਨ ਕਾਸਮ ਇੱਥੇ ਆਏ ਸੀ, ਉਹਨਾਂ ਨੇ ਦਿੱਲੀ ਲੁੱਟੀ, ਸੋਮਨਾਥ ਦੇ ਮੰਦਿਰ ਤੱਕ ਉਹਨਾਂ ਨੇ ਆਪਣਾ ਰਾਜ ਕਾਇਮ ਕਰ ਦਿੱਤਾ ਤੇ ਇਹ ਸ਼ਹਿਰ ਨੂੰ ਵਸਾਇਆ ਤੇ ਇੱਥੇ ਆਪਣੀ ਰਾਜਧਾਨੀ ਬਣਾਈ ਤੇ ਇਹਦਾ ਨਾਮ ਰੱਖਿਆ ਸਰਹਿੰਦ। ਤੇ ਉਦੋਂ ਤੋਂ ਲੈ ਕੇ ਮੁਗਲ ਆਏ, ਫਰੈਂਚ ਆਏ, ਮੁਗਲ ਆਏ, ਤੁਰਕ ਆਏ, ਇਹ ਸਰਹੰਦ ਸ਼ਹਿਰ ਮਜ਼ਬੂਤ ਹੀ ਹੁੰਦਾ ਗਿਆ, ਮਜ਼ਬੂਤ ਹੁੰਦਾ ਗਿਆ। ਜਦੋਂ ਅਨੰਦਪੁਰ ਦੀ ਧਰਤੀ ਛੱਡ ਕੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਨੇ, ਚਮਕੌਰ ਦੀ ਗੜੀ ਜੰਗ ਹੋਈ ਹੈ, ਸਰਸਾ ਨਦੀ ਤੇ ਪਰਿਵਾਰ ਵਿਛੜਿਆ, ਉਦੋਂ ਛੋਟੇ ਸਾਹਿਬਜ਼ਾਦੇ ਸਾਹਿਬ ਬਾਬਾ ਜੋਰਾਵਰ ਸਿੰਘ ਜੀ, ਸਾਹਿਬ ਬਾਬਾ ਫਤਿਹ ਸਿੰਘ ਜੀ ਤੇ ਨਾਲ ਉਹਨਾਂ ਦੇ ਮਾਤਾ ਗੁਜਰ ਕੌਰ ਜੀ ਸਰਸਾ ਨਦੀ ਪਾਰ ਨਹੀਂ ਕਰ ਪਾਏ, ਉਹ ਵਿਛੜ ਗਏ ਤੇ ਅੱਗੇ ਚਮਕੌਰ ਦੀ ਧਰਤੀ ਤੇ ਪਹੁੰਚ ਗਏ ਕਲਗੀਧਰ ਪਾਤਸ਼ਾਹ। ਤੇ ਵਜੀਦ ਖਾਨ ਔਰ ਅਫਗਾਨਾ ਦੀ ਫੌਜ, ਲਾਹੌਰ ਦੀ ਫੌਜ ਤੇ ਬਾਈ ਧਾਰ ਦੇ ਰਾਜੇ, ਕੁੱਲ ਮਿਲਾ ਕੇ ਦਸ ਲੱਖ ਦੀ ਫੌਜ ਦਾ ਇੱਥੇ ਇਕੱਠ ਹੋ ਗਿਆ, ਘੇਰਾ ਪੈ ਗਿਆ ਗੜ੍ਹੀ ਨੂੰ ਤੇ ਚਾਲੀ ਸਿੱਖ ਭੁੱਖਣ ਭਾਣੇ ਘਮਸਾਨ ਦਾ ਯੁੱਧ ਹੋਇਆ ਤੇ ਵਜੀਦ ਖਾਨ ਦੀ ਹਾਰ ਹੋਈ ਤੇ ਕਲਗੀਧਰ ਪਾਤਸ਼ਾਹ ਦੀ ਜਿੱਤ ਹੋਈ, ਕਿਉਂਕਿ ਕਲਗੀਧਰ ਪਾਤਸ਼ਾਹ ਨੂੰ ਨਾ ਜਿੰਦਾ ਨਾ ਮੁਰਦਾ ਵਜੀਦ ਖਾਨ ਪਕੜ ਨਹੀਂ ਪਾਇਆ। ਬੜਾ ਦੁਖੀ ਹੋਇਆ, ਬੜਾ ਅੱਗ ਬਬੂਲਾ ਹੋਇਆ। ਉਧਰ ਕੰਮੂ ਮਾਛੀ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਧਰਮ ਪਤਨੀ ਮਾਤਾ ਗੁਜਰ ਕੌਰ ਜੀ, ਧੰਨ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਇਹਨਾਂ ਨੂੰ ਸਰਸਾ ਨਦੀ ਬੇੜੀ ਤੇ ਬਿਠਾ ਕੇ ਪਾਰ ਕਰਾਇਆ। ਫਿਰ ਅੱਗ ਵੀ ਸਕਾਈ, ਠੰਡ ਦਾ ਮੌਸਮ ਸੀ, ਤੇ ਇੱਥੇ ਉਹਨਾਂ ਨੂੰ ਭੋਜਨ ਵੀ ਛਕਾਇਆ। ਇੱਥੋਂ ਬਾਰਾਂ ਸਾਲ ਦਾ ਪੁਰਾਤਨ ਰਸੋਈਆ ਗੰਗੂ ਜਾਤ ਦਾ ਬ੍ਰਾਹਮਣ ਸੀ ਸ਼ਰਮਾ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਧਰਮ ਪਤਨੀ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਖੇੜੀ ਲੈ ਗਿਆ। ਮਾਤਾ ਜੀ ਦੇ ਕੋਲ ਕੁਛ ਧਨ ਸੀ। ਚੰਦੂ ਆਪਣਾ ਗੰਗੂ ਵੇਖ ਕੇ ਧਨ ਨੂੰ ਬੇਈਮਾਨ ਹੋ ਗਿਆ, ਧਨ ਚੁਰਾ ਲਿਆ। ਮਾਤਾ ਜੀ ਨੇ ਬੜੇ ਪਿਆਰ ਦੇ ਨਾਲ ਜ਼ਿਕਰ ਕੀਤਾ ਵੀ ਤੂੰ ਉਂਝ ਹੀ ਲੈ ਲੈਂਦਾ, ਇੱਥੋਂ ਸੱਚਾ ਹੋਣ ਵਾਸਤੇ ਚਿੜ ਕੇ ਤੇ ਇਹਨੂੰ ਆਧਾਰ ਬਣਾ ਕੇ ਇੱਕ ਹਲਕ ਹੋ ਗਿਆ। ਜਦੋਂ ਬੰਦਾ ਹਲਕ ਹੋ ਜਾਂਦਾ ਨਾ, ਉਹਦਾ ਆਪਣਾ ਪਰਾਇਆ ਪਛਾਣਦਾ ਨਹੀਂ। ਤੇ ਇਹਨੂੰ ਆਧਾਰ ਬਣਾ ਕੇ ਵੀ ਸਾਨੂੰ ਨਾਲੇ ਘਰੇ ਰੱਖਿਆ, ਨਾਲੇ ਚੋਰ ਦੱਸਦੇ ਹੋ, ਤੇ ਲਾਲਚ ਇਹ ਹੋ ਗਿਆ ਕਿ ਵੀ ਨਾਲੇ ਤੇ ਇਹਨਾਂ ਦਾ ਆਪਾਂ ਧਨ ਲੁੱਟ ਲਿਆ ਤੇ ਉਲਟਾ ਆਪਾਂ ਵਜ਼ੀਰ ਖਾਨ ਨੂੰ ਇਹ ਫੜਾਵਾਂਗੇ ਮੁਗਲਾਂ ਨੂੰ ਤੇ ਇਨਾਮ ਵੀ ਲਵਾਂਗੇ। ਉਸ ਟਾਈਮ ਮੋਰਿੰਡੇ ਜਾ ਕੇ ਸ਼ਿਕਾਇਤ ਕਰ ਦਿੱਤੀ ਵੀ ਗੁਰੂ ਦੇ ਮਹਿਲ ਦਾਦੀ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਦੇ ਉਹ ਮੇਰੇ ਕੋਲ ਹੈ, ਸਰਕਾਰ ਮੈਨੂੰ ਇਨਾਮ ਦੇਵੇ ਤੇ ਉਹ ਲੈ ਲਵੇ। ਉੱਥੋਂ ਜਾਨੀ ਖਾਂ ਤੇ ਮਾਨੀ ਖਾਂ ਨੇ ਫੜ ਕੇ ਮੋਰਿੰਡੇ ਲੈ ਆਂਦੇ। ਮੋਰਿੰਡੇ ਤੋਂ ਉਸ ਟਾਈਮ ਵੇਖਿਆ ਕਿ ਵਜੀਦ ਖਾਨ ਜਿਹੜਾ ਬੜਾ ਹੀ ਪਰੇਸ਼ਾਨ ਹੈ, ਅੱਗ ਬਬੂਲਾ ਹੈ ਕਿ ਬਹੁਤ ਸਾਰਾ ਮੁਗਲੀਆ ਹਕੂਮਤ ਦਾ ਨੁਕਸਾਨ ਹੋ ਗਿਆ ਹੈ। ਦਸ ਲੱਖ ਫੌਜ ਦੇ ਵਿੱਚੋਂ ਦੋ ਢਾਈ ਲੱਖ ਫੌਜ ਉੱਥੇ ਸ਼ਹੀਦ ਹੋ ਗਈ ਹੈ ਮੁਗਲਾਂ ਦੀ, ਪਰ ਗੋਬਿੰਦ ਸਿੰਘ ਫੇਰ ਨਹੀਂ ਪਕੜਿਆ ਗਿਆ। ਇੱਥੋਂ ਅੱਗ ਬਬੂਲਾ ਹੈ ਤੇ ਬੜਾ ਪਰੇਸ਼ਾਨ ਹੈ। ਇਸ ਸਮੇਂ ਨੂੰ ਥਾਣੇਦਾਰ ਜਾਨੀ ਖਾਂ ਤੇ ਮਾਨੀ ਖਾਂ ਨੇ ਬੜਾ ਹੀ ਸੋਹਣਾ ਸੁਹਾਵਣਾ ਸਮਾਂ ਵੇਖਿਆ ਬਈ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਮੈਂ ਗ੍ਰਿਫਤਾਰ ਕਰਾਵਾਂ, ਉਹਦੇ ਪੇਸ਼ ਕਰਾਂ ਤੇ ਮੋਟਾ ਇਨਾਮ ਵੀ ਮਿਲ ਸਕਦਾ, ਕੋਈ ਤਰੱਕੀ ਵੀ ਮਿਲ ਸਕਦੀ ਆ। ਤੇ ਸਰਹੰਦ ਦੇ ਵਿੱਚ ਲਿਆ ਕੇ ਪੇਸ਼ ਕੀਤਾ। ਜਦੋਂ ਇੱਥੇ ਪੇਸ਼ ਕੀਤਾ ਤੇ ਜਿਹੜਾ ਸਰਹੰਦ ਦਾ ਸੂਬੇਦਾਰ ਵਜੀਦ ਖਾਨ ਹੈ, ਉਸਨੇ ਗੁਰੂ ਸਾਹਿਬ ਤੋਂ ਗੁੱਸੇ ਵਿੱਚ ਆਏ ਹੋਏ ਨੇ ਛੋਟੇ ਸਾਹਿਬਜ਼ਾਦਿਆਂ ਤੇ ਵੀ ਜ਼ੁਲਮ ਕੀਤਾ ਤੇ ਆਰਡਰ ਕੀਤਾ ਕਿ ਬਈ ਇਹਨਾਂ ਨੂੰ ਠੰਡੇ ਬੁਰਜ ਵਿੱਚ ਰੱਖੋ। ਠੰਡਾ ਬੁਰਜ ਡੇਢ ਸੌ ਫੁੱਟ ਉੱਚਾ ਬੁਰਜ ਸੀ ਤੇ ਝੀਲ ਦੇ ਵਿੱਚ ਸੀ ਤੇ ਬੜੀ ਅਯਾਸ਼ੀ ਕਰਦੇ ਹੁੰਦੇ ਸੀ ਵਜ਼ੀਰ ਅਮੀਰ, ਤੇ ਉਹ ਗਰਮੀਆਂ ਦੇ ਵਿੱਚ ਉਹਨੂੰ ਵਰਤਿਆ ਜਾਂਦਾ ਸੀ ਠੰਡੀ ਹਵਾ ਲੈਣ ਵਾਸਤੇ। ਤੇ ਉਹਦੇ ਉੱਪਰ ਬਾਉਂਡਰੀ ਦੇ ਉੱਤੇ, ਜਿੱਥੇ ਜਿਹਨੂੰ ਟੈਰਸ ਕਹਿੰਦੇ ਆ, ਟੈਰਸ ਦੇ ਉੱਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਉਤਾਰਾ ਕਰਾਇਆ, ਢਿੱਡੋਂ ਭੁੱਖਣ ਭਾਣੇ ਰੱਖਿਆ। ਇੱਥੇ ਭਾਈ ਸਾਹਿਬ ਭਾਈ ਮੋਤੀ ਰਾਮ ਜੀ ਮਹਿਰਾ, ਜਿਹੜੇ ਕਿ ਫੌਜ ਦੇ ਠੇਕੇਦਾਰ ਸੀ, ਰਾਸ਼ਨ ਸਪਲਾਈ ਕਰਦੇ ਸੀ, ਰੋਟੀ ਪਾਣੀ ਤੇ ਕੰਟੀਨ ਸੀ ਉਹਨਾਂ ਦੀ, ਉਹਨਾਂ ਨੇ ਸੇਵਾ ਕੀਤੀ ਬੜੀ ਰੀਝ ਨਾਲ, ਦੁੱਧ ਦੀ ਸੇਵਾ ਕੀਤੀ ਰਿਸ਼ਵਤ ਦੇ ਕੇ। ਤਿੰਨ ਦਿਨ ਜਿਹੜਾ ਉੱਥੇ ਰਹੇ। ਅਗਲੇ ਦਿਨ ਸਵੇਰ ਸੂਬੇ ਦੇ ਕਚਹਿਰੀ ਵਿੱਚ ਪੇਸ਼ ਕਰਨ ਵਾਸਤੇ ਸੱਦਿਆ ਤੇ ਮਾਤਾ ਗੁਜਰੀ ਜੀ ਨੂੰ ਸਿਪਾਹੀ ਆਣ ਕੇ ਕਹਿੰਦੇ ਨੇ ਵੀ ਸੂਬੇਦਾਰ ਸਾਹਿਬ ਨੇ, ਵਜੀਦ ਖਾਨ ਨੇ ਬੱਚਿਆਂ ਨੂੰ ਬੁਲਾਇਆ, ਕਚਹਿਰੀ 'ਚ ਪੇਸ਼ ਕਰਨਾ, ਲੈ ਕੇ ਜਾਣਾ, ਤੇ ਸਮਝਾਉਂਦੇ ਨੇ, ਹਮਦਰਦੀ ਜਤਾਉਂਦੇ ਨੇ ਕਿ ਮਾਤਾ ਇਹਨਾਂ ਨੂੰ ਸਮਝਾ ਦੇ ਕਿ ਬਈ ਜਾ ਕੇ ਸਲਾਮ ਕਰਨ ਤੇ ਉਹਨਾਂ ਦੇ ਬਚਨ ਨੂੰ ਮੰਨਣ। ਪਰ ਸਾਹਿਬਜ਼ਾਦੇ ਪੂਰੀ ਰਾਤ ਮਾਤਾ ਗੁਜਰੀ ਨੇ ਠੰਡ ਦੇ ਵਿੱਚ ਨਿੱਘ ਦੇਣ ਵਾਸਤੇ ਸ਼ਹੀਦਾਂ ਦੀਆਂ ਕਹਾਣੀਆਂ ਸੁਣਾਈਆਂ, ਸ਼ਹੀਦਾਂ ਦੀਆਂ ਸਾਖੀਆਂ ਸੁਣਾਈਆਂ ਤੇ ਦਿਨੇ ਤਿਆਰ ਕੀਤਾ ਬੜੇ ਪ੍ਰੇਮ ਨਾਲ ਤੇ ਸਮਝਾਇਆ ਕਿ ਬੱਚਿਓ ਦੇਖਿਓ, ਤੁਹਾਡਾ ਵੱਡਾ ਵਡੇਰਾ ਗੁਰੂ ਅਰਜਨ ਤੱਤੀ ਤਵੀ ਤੇ ਬੈਠਾ, ਦੀਨ ਨਹੀਂ ਡੋਲਿਆ, ਦੇਗ 'ਚ ਉਬਲਿਆ, ਸਿਰ ਵਿੱਚ ਰੇਤ ਪਵਾਈ। ਉਹਦੇ ਪੋਤਰੇ ਤੁਹਾਡੇ ਦਾਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਲੀਦਾਨ ਦਿੱਤਾ। ਅੱਜ ਤੁਸੀਂ ਜਾ ਰਹੇ ਹੋ ਤੇ ਤੁਸੀਂ ਵੀ ਇਸ ਪਰੰਪਰਾ ਨੂੰ ਬਰਕਰਾਰ ਰੱਖਣਾ। ਇਹ ਜਿਹੜਾ ਸੀਸ ਹੈ ਅਕਾਲ ਪੁਰਖ ਦੇ ਚਰਨਾਂ 'ਚ ਝੁਕੇ, ਹੋਰ ਕਿਸੇ ਦੇ ਚਰਨਾਂ 'ਚ ਨਾ ਝੁਕੇ। ਸਾਹਿਬਜ਼ਾਦੇ ਆਏ, ਗੱਜ ਕੇ ਫਤਿਹ ਬੁਲਾਈ। ਉਸ ਟਾਈਮ ਇੱਕੀ ਜੱਜ, ਜੱਜ ਕਿਹਾ ਜਾਂਦਾ ਸੀ ਉਹਨਾਂ ਨੂੰ ਜਿਹੜੇ ਕਾਜੀ ਫਤਵਾ ਲਾਉਂਦੇ ਸੀਗੇ, ਉਹ ਇੱਕੀ ਕਾਜੀ ਬੈਠੇ ਐ ਜੀ, ਸਭਾ ਲੱਗੀ ਐ, ਪੂਰਾ ਦਰਬਾਰ ਲੱਗਿਆ, ਆਸੇ-ਪਾਸੇ ਸਰਹੰਦ ਦੇ ਨਗਰਾਂ ਤੋਂ ਲੋਕਾਂ ਨੂੰ ਸੱਦਿਆ, ਮਾਹੌਲ ਇਹੋ ਜਿਹਾ ਬਣਾਇਆ ਵਿਖਾਉਣ ਵਾਸਤੇ। ਸਾਹਿਬਜ਼ਾਦਿਆਂ ਨਾਲ ਸਵਾਲ ਜਵਾਬ ਕੀਤੇ ਨੇ, ਸਾਹਿਬਜ਼ਾਦਿਆਂ ਨੇ ਬਰਾਬਰ ਜਵਾਬ ਦਿੱਤਾ ਤੇ ਫਤਿਹ ਬੁਲਾਈ ਗੱਜ ਕੇ, ਝੁਕੇ ਨਹੀਂ ਹੈ, ਸਲਾਮ ਨਹੀਂ ਕੀਤੀ, ਡਰਾਵੇ ਦਿੱਤੇ ਨੇ, ਲਾਲਚ ਦਿੱਤੇ ਨੇ ਤੇ ਹੁਣ ਕਚਹਿਰੀ ਸਮਾਪਤ ਹੋਈ ਤੇ ਵਾਪਸ ਭੇਜ ਦਿੱਤੇ। ਸੰਤਰੀਆਂ ਨੇ ਜਾ ਕੇ ਕਿਹਾ ਵੀ ਇਹਨਾਂ ਨੇ ਬਦਤਮੀਜ਼ੀ ਕੀਤੀ ਆ ਜਨਾਬ ਨਾਲ ਤੇ ਕੱਲ ਫਿਰ ਇਹਨਾਂ ਨੂੰ ਪੇਸ਼ ਕਰਨਾ ਤੇ ਸਮਝਾ ਇਹਨਾਂ ਨੂੰ ਸਿੱਖਿਆ ਦੇ। ਮਾਤਾ ਕਹਿੰਦੀ ਮੈਂ ਚੰਗੀ ਸਿੱਖਿਆ ਦਵਾਂਗੀ। ਅਗਲਾ ਦਿਨ ਹੋਇਆ। ਇੱਥੇ ਸਾਧ ਸੰਗਤ ਜੀ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਬੜੇ ਬੜੇ ਕ੍ਰਾਂਤੀਕਾਰੀ ਉੱਠੇ, ਜਿਨ੍ਹਾਂ ਦੇ ਵਿੱਚ ਭਗਤ ਸਿੰਘ ਜੀ, ਇਹਨਾਂ ਨੂੰ ਪੰਜ ਜੱਜਾਂ ਨੇ ਸਜ਼ਾ ਸੁਣਾਈ। ਕਰਤਾਰ ਸਿੰਘ ਸਰਾਭਾ ਤਿੰਨ ਜੱਜਾਂ ਨੇ ਸਜ਼ਾ ਸੁਣਾਈ। ਊਧਮ ਸਿੰਘ ਪੰਜ ਜੱਜਾਂ ਨੇ ਸਜ਼ਾ ਸੁਣਾਈ। ਇਸੇ ਤਰ੍ਹਾਂ ਛੋਟੇ ਮਾਸੂਮ ਬੱਚਿਆਂ ਦੇ ਫੈਸਲੇ ਵਾਸਤੇ ਇੱਕੀ ਜੱਜ ਬੈਠੇ, ਇੱਕੀ ਕਾਜੀ ਬੈਠੇ।
ਤੇ ਸਾਹਿਬਜ਼ਾਦੇ ਝੁਕੇ ਨਹੀਂ ਹੈ, ਡਰੇ ਨਹੀਂ ਹੈ ਤੇ ਸ਼ਰਮਿੰਦਗੀ ਵੀ ਮਹਿਸੂਸ ਕਰਦੇ ਹੈ। ਇੱਕ ਸਕੀਮ ਲਾ ਲਈ ਕਿ ਬਈ ਵੱਡਾ ਦਰਵਾਜ਼ਾ ਬੰਦ ਕਰਕੇ ਤੇ ਇਹਨਾਂ ਨੂੰ ਡਿਉਢੀ ਦੇ ਦਰਵਾਜ਼ੇ ਵਿੱਚ ਦੀ, ਛੋਟੇ ਵਿੱਚ ਦੀ, ਬਾਰੀ ਵਿੱਚ ਦੀ ਲੰਘਾਵਾਂਗੇ ਤੇ ਇਹ ਝੁਕ ਜਾਣਗੇ ਤੇ ਸਾਡੀ ਵੀ ਕੋਈ ਰਹਿ ਰਹਿ ਜੂਗੀ। ਪਰ ਸਾਹਿਬਜ਼ਾਦੇ ਕਲਗੀਧਰ ਦੇ ਨੇ, ਮਾਤਾ ਗੁਜਰੀ ਦੇ ਪੋਤਰੇ ਨੇ, ਸਿੱਖਿਆ ਲੈ ਕੇ ਆਏ ਆ। ਜਦੋਂ ਇੱਥੋਂ ਲੰਘਣ ਲੱਗੇ ਆ, ਦਰਵਾਜ਼ੇ ਦੇ ਦੂਜੇ ਪਾਸੇ ਵਜੀਦ ਖਾਨ ਖੜਾ ਹੈ ਵੀ ਇਹਨੂੰ ਆਧਾਰ ਬਣਾ ਲਵਾਂਗੇ, ਬਈ ਬੱਚੇ ਝੁਕ ਗਏ ਆ। ਪਰ ਸਾਹਿਬਜ਼ਾਦਿਆਂ ਨੇ ਇੱਕ ਦੂਜੇ ਨਾਲ ਸੈਨਤ ਮਿਲਾਈ ਹੈ ਤੇ ਪਹਿਲਾਂ ਪੈਰ ਕੱਢਿਆ ਅੱਗੇ, ਭਾਵ ਵਜੀਦ ਖਾਨ ਨੂੰ ਛਿੱਤਰ ਵਿਖਾਇਆ, ਜੁੱਤੀ ਵਿਖਾਈ, ਫਿਰ ਸਰੀਰ ਲੰਘਾਇਆ। ਵਜੀਦ ਖਾਨ ਸੜ ਬਲ ਕੇ ਕੋਲਾ ਹੋ ਗਿਆ। ਉਸ ਦਿਨ ਵੀ ਬਹੁਤ ਕੁਝ ਚੱਲਿਆ। ਆਖਰ ਨੂੰ ਉਸੇ ਸਭਾ ਦੇ ਵਿੱਚ ਬੈਠਾ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਨ, ਉਹਨੂੰ ਕਿਹਾ ਕਿ ਤੇਰਾ ਚਾਚਾ, ਤੇਰਾ ਭਰਾ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਹੀਦ ਕੀਤਾ ਹੈ ਗੜ੍ਹੀ ਚਮਕੌਰ ਵਿੱਚ, ਤੇ ਤੇਰੇ ਹਵਾਲੇ ਕਰਦੇ ਆ ਇਹ ਬੱਚੇ, ਤੂੰ ਇਹਨਾਂ ਬੱਚਿਆਂ ਨੂੰ ਜਿੱਦਾਂ ਮਰਜ਼ੀ ਸ਼ਹੀਦ ਕਰ ਤੇ ਆਪਣੇ ਪਿਤਾ ਦਾ ਤੂੰ ਬਦਲਾ ਵੀ ਲੈ ਲਾ ਤੇ ਤੂੰ ਸਵਾਬ ਵੀ ਲੈ ਲਾ, ਕਿਉਂਕਿ ਇਸਲਾਮ ਦੇ ਖਿਲਾਫ ਜਿਹੜੇ ਨੇ ਉਹਨਾਂ ਦਾ ਕਤਲ ਕਰਨ ਦਾ ਸਵਾਬ ਮਿਲਦਾ, ਸਵਾਬ ਭਾਵ ਪੁੰਨ ਮਿਲਦਾ, ਉਹ ਪੁੰਨ ਵੀ ਖੱਟ ਲਾ। ਜਿਹੜਾ ਸ਼ੇਰ ਮੁਹੰਮਦ ਖਾਨ ਹੈ ਨਾ, ਉਹਨੂੰ ਖਿਤਾਬ ਮਿਲਿਆ ਖਾਨ ਬਹਾਦਰ ਦਾ। ਜਿਹਨੇ ਬਹੁਤ ਸਾਰੀਆਂ ਜੰਗਾਂ ਲੜੀਆਂ ਹੋਣ ਤੇ ਇੱਕ ਵੀ ਨਾ ਹਾਰਿਆ ਹੋਵੇ, ਉਹਨੂੰ ਖਾਨ ਬਹਾਦਰ ਦਾ ਖਿਤਾਬ ਦਿੱਤਾ ਜਾਂਦਾ। ਉਹ ਕਹਿੰਦਾ ਵੀ ਮੈਨੂੰ ਖਾਨ ਬਹਾਦਰ ਦਾ ਖਿਤਾਬ ਹੈ ਤੇ ਸ਼ਰ੍ਹਾ ਦੇ ਇਹ ਉਲਟ ਹੈ। ਹਾਂ, ਗੋਬਿੰਦ ਸਿੰਘ ਮਿਲੇਗਾ ਤੇ ਦੋ ਹੱਥ ਜ਼ਰੂਰ ਕਰਾਂਗਾ ਮੈਦਾਨ ਵਿੱਚ। ਇਹ ਮਾਸੂਮ ਬੱਚੇ ਹੈ, ਮੈਂ ਇਹਨਾਂ ਤੇ ਜ਼ੁਲਮ ਨਹੀਂ ਕਰ ਸਕਦਾ। ਕਾਜ਼ੀਆਂ ਨੂੰ ਕਿਹਾ ਵੀ ਇਹਨੂੰ ਫਤਵਾ ਦਿਓ। ਕਾਜ਼ੀਆਂ ਨੇ ਕੁਰਾਨ ਸ਼ਰੀਫ ਨੂੰ ਫਰੋਲਿਆ, ਇਧਰੋਂ ਘੁਮਾਇਆ, ਇੱਧਰ ਘੁਮਾਇਆ ਤੇ ਸਾਰੇ ਕਾਜ਼ੀਆਂ ਨੇ ਇੱਕ ਸੁਰ ਦੇ ਵਿੱਚ ਜਵਾਬ ਦੇ ਦਿੱਤਾ ਵੀ ਇਹ ਜਿਹੜੇ ਬੱਚੇ ਐ, ਬਜ਼ੁਰਗ ਮਾਤਾ ਏ, ਇਸਲਾਮ ਦੀ ਸ਼ਰ੍ਹਾ ਇਹਨਾਂ ਉੱਤੇ ਲਾਗੂ ਨਹੀਂ ਹੈ। ਸੀਰਖੋਰ ਬੱਚੇ, ਦੁੱਧ ਚੁੰਘਦੇ ਬੱਚੇ, ਦੁੱਧ ਪੀਂਦੇ ਬੱਚੇ ਤੇ ਬਜ਼ੁਰਗ ਮਾਤਾ, ਇਹਨਾਂ ਨੂੰ ਕੋਈ ਵੀ ਸ਼ਰ੍ਹਾ ਜਿਹੜੀ ਹੈ ਉਹ ਇਸਲਾਮ ਦੇ ਉੱਤੇ ਲਾਗੂ ਨਹੀਂ ਹੁੰਦੀ। ਵਜੀਦ ਖਾਨ ਕਹਿਣ ਲੱਗਾ, ਫਿਰ ਮੈਂ ਕੀ ਕਰਾਉਣਾ, ਇਹਨਾਂ ਨੂੰ ਛੱਡ ਦਿਓ। ਉਸੇ ਕਚਹਿਰੀ ਵਿੱਚ ਸੁੱਚਾ ਨੰਦ ਬੈਠਾ ਸੀ, ਉਹਨੇ ਚਾਪਲੂਸੀ ਕਰਦੇ ਨੇ ਵਜੀਦ ਖਾਨ ਨੂੰ ਕਿਹਾ ਵੀ ਜਨਾਬ, ਤੁਸੀਂ ਗਲਤ ਕਰਦੇ ਪਏ ਹੋ, ਇਹ ਬੱਚਿਆਂ ਨੂੰ ਛੱਡ ਕੇ ਬਹੁਤ ਗਲਤ ਕਰਦੇ ਹੋ।
ਜਦੋਂ ਇਹ ਗੱਲ ਕਹੀ ਵਜੀਦ ਖਾਨ ਨੇ ਤੇ ਸੁੱਚਾ ਨੰਦ ਨੇ ਕਹੀ, ਤੇ ਵਜੀਦ ਖਾਨ ਕਹਿੰਦਾ ਵੀ ਇਹ ਛੋਟੇ ਛੋਟੇ ਬੱਚੇ ਮੇਰਾ ਕੀ ਵਿਗਾੜ ਦੇਣਗੇ? ਸੁੱਚਾ ਨੰਦ ਉੱਠਿਆ, ਕਹਿੰਦਾ ਇਹਨਾਂ ਨੂੰ ਪੁੱਛਦੇ ਹਾਂ ਆਪਾਂ। ਪੁੱਛਿਆ ਵੀ ਬੱਚਿਓ, ਤੁਹਾਡਾ ਪਿਤਾ ਸ਼ਹੀਦ ਕਰ ਦਿੱਤਾ, ਆਨੰਦਪੁਰ ਉਜੜ ਗਿਆ, ਤੁਹਾਡੇ ਸਿੰਘ ਸ਼ਹੀਦ ਕਰ ਦਿੱਤੇ ਆ ਤੇ ਤੁਹਾਡੇ ਤੇ ਦਇਆ ਆ ਗਈ ਹੈ ਤੇ ਤੁਹਾਨੂੰ ਵਜੀਦ ਖਾਨ ਸੂਬੇਦਾਰ ਛੱਡਦਾ ਪਿਆ ਹੈ, ਤੇ ਤੁਸੀਂ ਹੁਣ ਕਿੱਥੇ ਜਾਓਗੇ ਤੇ ਕੀ ਕਰੋਗੇ? ਬੱਚਿਆਂ ਨੇ ਕਿਹਾ ਗੱਜ ਗਰਜਵੀਂ ਆਵਾਜ਼ ਵਿੱਚ ਬਈ ਅਸੀਂ ਨਗਰ ਨਗਰ ਜਾਵਾਂਗੇ, ਗੁਰਮਤਿ ਦਾ ਪ੍ਰਚਾਰ ਕਰਾਂਗੇ ਤੇ ਖਾਲਸਾ ਫੌਜ ਖੜੀ ਕਰਾਂਗੇ ਤੇ ਦੁਬਾਰਾ ਫਿਰ ਜ਼ੁਲਮ ਦੇ ਟਾਕਰੇ ਤੇ ਆਣ ਕੇ ਡਟ ਜਾਵਾਂਗੇ। ਸੁੱਚਾ ਨੰਦ ਕਹਿੰਦਾ ਫਿਰ ਕੀ ਹੋਏਗਾ? ਸਰਕਾਰਾਂ ਦੇ ਨਾਲ ਤੁਸੀਂ ਲੜ ਨਹੀਂ ਸਕਦੇ, ਜਿਤਨਾ ਤੁਹਾਡੇ ਪਿਤਾ ਦੀ ਸ਼ਕਤੀ ਨਸ਼ਟ ਕਰਕੇ ਤੇ ਉਹਨਾਂ ਨੂੰ ਖੇਰੂ ਕਰ ਕਰਕੇ ਸ਼ਹੀਦ ਕਰ ਦਿੱਤਾ, ਤੁਹਾਨੂੰ ਫਿਰ ਇਦਾਂ ਹੀ ਕਰ ਦਿੱਤਾ ਜਾਊਗਾ, ਤੇ ਫਿਰ ਕੀ ਕਰੋਗੇ? ਕਹਿੰਦੇ ਜੀ ਫਿਰ ਅਸੀਂ ਜੇ ਬਚ ਗਏ ਤਾਂ ਫਿਰ ਜਾਵਾਂਗੇ। ਇਹ ਬਾਰ-ਬਾਰ ਰਿਪੀਟ ਕਰਦੇ ਆ, ਕਹਿੰਦੇ ਆਖਰ ਕਦ ਤੱਕ ਤੁਸੀਂ ਇੱਕ ਬਾਰ-ਬਾਰ ਜਾਓਗੇ? ਸਾਹਿਬਜ਼ਾਦੇ ਕਹਿੰਦੇ ਵੀ ਜਦ ਤੱਕ ਸਾਡੀਆਂ ਰਗਾਂ ਦੇ ਵਿੱਚ ਖੂਨ ਹੈ, ਸਾਡੇ ਅੰਦਰ ਸਵਾਸਾਂ ਦੀ ਪੂੰਜੀ ਹੈ, ਤਦ ਤੱਕ ਔਰ ਜਦ ਤੱਕ ਇਹ ਜ਼ੁਲਮ ਦੀ ਜੜ ਨਹੀਂ ਭਾਰਤ ਵਿੱਚੋਂ ਪੁੱਟ ਦਿੰਦੇ, ਤਦ ਤੱਕ ਅਸੀਂ ਇਹ ਜੰਗ ਜਾਰੀ ਰੱਖਾਂਗੇ। ਇਹ ਗੱਲ ਸਾਹਿਬਜ਼ਾਦਿਆਂ ਦੀ ਸੁਣੀ ਤੇ ਵਜੀਦੇ ਨੂੰ ਕਹਿਣ ਲੱਗਾ ਸੁੱਚਾ ਨੰਦ ਵੀ ਜਨਾਬ ਦੇਖਿਆ ਦੇਖਿਆ ਇਹ ਸੂਲਾਂ ਜੰਮਦੀਆਂ ਦੇ ਮੂੰਹ ਤਿੱਖੇ ਐ, ਇਹ ਸੱਪਾਂ ਦੇ ਪੁੱਤ ਐ, ਇਹ ਕਦੀ ਵੀ ਦੁੱਧ ਪਿਆਏ ਤੋਂ ਮਿੱਤਰ ਨਹੀਂ ਬਣਨੇ। ਹੁਣ ਤਾਂ ਤੈਨੂੰ ਲੱਗਦਾ ਵੀ ਇਹ ਕੁਝ ਨਹੀਂ ਵਿਗਾੜ ਸਕਦੇ, ਪਰ ਇਹਨਾਂ ਨੂੰ ਛੱਡ ਦਿੱਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਯਾਦ ਰੱਖੀ, ਇਹਨਾਂ ਦਾ ਪਿਤਾ ਇੱਕ ਗੋਬਿੰਦ ਸਿੰਘ ਤੇਰੇ ਕਾਬੂ ਨਹੀਂ ਆਇਆ, ਇਹ ਇੱਕ ਤੇ ਇੱਕ ਗਿਆਰਾਂ, ਇਹ ਦੋ ਜਾਣੇ ਐ, ਤੇ ਜਦੋਂ ਇਹ ਹੋ ਗਏ ਤੇ ਫਿਰ ਇਹ ਤੇਰੇ ਕਾਬੂ ਨਹੀਂ ਆਉਣੇ, ਇਸ ਲਈ ਇਹਨਾਂ ਨੂੰ ਹੁਣੇ ਹੀ ਖਤਮ ਕਰ ਦੇਣਾ ਇਹ ਨੀਤੀ ਹੈ। ਇਸ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਸੁੱਚਾ ਵਜੀਦ ਖਾਨ ਨੇ ਬਹੁਤ ਸਾਰੇ ਕਾਜ਼ੀਆਂ ਦੇ ਨਾਲ ਮਸ਼ਵਰਾ ਕੀਤਾ, ਪਰ ਕੋਈ ਵੀ ਕਾਜ਼ੀ ਸਜ਼ਾ ਦੇਣ ਨੂੰ ਤਿਆਰ ਨਹੀਂ ਹੈ। ਅਖੀਰ ਨੂੰ ਇੱਕ ਕਾਜ਼ੀ ਜਿਹੜਾ ਲਾਲਚੀ ਹੈ, ਤੇ ਲਾਲਚੀ ਜਿਹੜਾ ਹੁੰਦਾ ਉਹ ਹਲਕ ਜਾਂਦਾ, ਉਹਨੂੰ ਕੋਈ ਧਰਮ ਕਰਮ ਕੌਮ ਮਜ਼ਹਬ ਦਾ ਧਿਆਨ ਨਹੀਂ ਰਹਿੰਦਾ। ਲਾਲਚੀ ਨੇ ਕਾਜ਼ੀ ਨੇ ਬਹੁਤ ਸਾਰੀਆਂ ਮੋਹਰਾਂ ਦੇ ਲਾਲਚ ਵਿੱਚ ਉਹਨਾਂ ਬੱਚਿਆਂ ਨੂੰ ਨੀਹਾਂ ਦੇ ਵਿੱਚ ਜਿੰਦਾ ਦੀਵਾਰ ਵਿੱਚ ਚਿਣਨ ਦਾ ਫਤਵਾ ਜਾਰੀ ਕਰ ਦਿੱਤਾ। ਮਾਤਾ ਨੇ ਬੜੇ ਚਾਈਂ ਚਾਈਂ ਤਿਆਰ ਕਰਕੇ ਬੱਚੇ ਭੇਜੇ ਨੇ ਤੇ ਦੀਵਾਰ ਦੇ ਵਿੱਚ ਚਿਣਨ ਦਾ ਯਤਨ ਕੀਤਾ, ਤੇ ਜਦੋਂ ਦੋਨੇ ਸਾਹਿਬਜ਼ਾਦੇ ਦੀਵਾਰ ਦੇ ਵਿੱਚ ਚਿਣੇ ਜਾਣੇ ਐ ਤੇ ਕੋਈ ਵੀ ਜਲਾਦ ਇਹ ਸਜ਼ਾ ਦੇਣ ਨੂੰ ਤਿਆਰ ਨਹੀਂ ਹੈ। ਜਿਹੜੇ ਜਲਾਦ ਨੂੰ ਕਹਿੰਦੇ ਆ ਉਹ ਜਵਾਬ ਦਿੰਦਾ। ਹੁਣ ਵਜੀਦ ਖਾਨ ਜਿਹੜਾ ਕਹਿੰਦਾ ਵੀ ਜਲਾਦ ਵੀ ਇਹਨਾਂ ਨੂੰ, ਮਾਸੂਮ ਬੱਚਿਆਂ ਨੂੰ ਮਾਰਨਾ ਪਾਪ ਸਮਝਦੇ ਐ, ਤੇ ਫਿਰ ਮੈਂ ਕਿਉਂ ਇਹ ਪਾਪ ਕਰਾਂ, ਤੇ ਇਹਨਾਂ ਨੂੰ ਛੱਡ ਦਿਓ। ਉੱਥੇ ਵੀ ਸੁੱਚਾ ਨੰਦ ਆਪਣਾ ਰੋਲ ਅਦਾ ਕਰਦਾ, ਕਹਿੰਦਾ ਵੀ ਛੱਡਣਾ ਇਹ ਰਾਜਨੀਤੀ ਦੇ ਬਹੁਤ ਹੀ ਹਕੂਮਤ ਦੇ ਘਾਤਕ ਹੋਏਗਾ। ਤੇ ਵਜੀਦ ਖਾਨ ਕਹਿੰਦਾ ਵੀ ਇਹਨਾਂ ਨੂੰ ਕੋਈ ਸਜ਼ਾ ਦੇਣ ਨੂੰ ਤਿਆਰ ਨਹੀਂ। ਉਹ ਕਹਿੰਦਾ ਵੀ ਮੈਂ ਤਿਆਰ ਕਰਾਂਗਾ। ਮਸਾਣੇ ਪਿੰਡ ਦੇ ਰਹਿਣ ਵਾਲੇ, ਸਮਾਣੇ ਪਿੰਡ ਦੇ ਜਲਾਲੂਦੀਨ ਦੇ ਪੁੱਤਰ, ਜਿਨ੍ਹਾਂ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀ, ਉਹਦੇ ਪੁੱਤਰ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ। ਇਹ ਦੱਸਣਾ ਜ਼ਰੂਰੀ ਹੈ ਵੀ ਇਹ ਸ਼ਾਸ਼ਲ ਬੇਗ, ਬਾਸ਼ਲ ਬੇਗ ਜਲਾਲੂਦੀਨ ਦੇ ਪੁੱਤਰ ਨੇ। ਤੇ ਜਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਪ੍ਰਚਾਰ ਦੇ ਦੌਰੇ ਤੇ ਸਤਿਗੁਰੂ ਜੀ ਉਤਰੇ ਨੇ, ਤੇ ਸਮਾਣੇ ਪਿੰਡ ਵਾਲਿਆਂ ਦੇ ਇਹ ਪਿੰਡ ਦਾ ਚੌਧਰੀ ਹੈ ਜਲਾਲੂਦੀਨ, ਇਹਨੇ ਸਤਿਗੁਰਾਂ ਨੂੰ ਬੇਨਤੀ ਕੀਤੀ ਵੀ ਸਾਡਾ ਦਸਵੰਧ ਲਓ, ਸ਼ਾਹੀ ਪ੍ਰਸ਼ਾਦਾ ਛਕਾਉਣਾ। ਤੇ ਮਹਾਰਾਜ ਨੇ ਕਿਹਾ ਵੀ ਛਕਾਂਗੇ ਤੁਹਾਡਾ ਪ੍ਰਸਾਦਾ। ਕਹਿੰਦਾ ਜੀ ਅਸੀਂ ਜਲਾਦ ਦਾ ਧੰਦਾ ਕਰਦੇ ਹਾਂ, ਸਾਡੇ ਕੋਲੋਂ ਕੋਈ ਇਹ ਪੁੰਨਦਾਨ ਦਾ ਕੰਮ ਨਹੀਂ ਲੈਂਦਾ, ਤੇ ਤੁਸੀਂ ਕਿਰਪਾ ਕਰੋ। ਮਹਾਰਾਜ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕੀਤੀ ਸੀ। ਤਿੰਨ ਦਿਨ ਸਮਾਣੇ ਪਿੰਡ ਵਿੱਚ ਰਹਿ ਕੇ ਲੰਗਰ ਚਲਾਇਆ ਤੇ ਪਿੰਡ ਵਾਸੀਆਂ ਜਲਾਦਾਂ ਨੇ ਲੰਗਰ ਛਕਾਇਆ। ਤੇ ਮਹਾਰਾਜ ਨੇ ਕਿਹਾ ਵੀ ਕੀ ਅਰਦਾਸ ਕਰੀਏ? ਜਲਾਲੂਦੀਨ ਨੇ ਬੇਨਤੀ ਕੀਤੀ ਕਿ ਧਨ ਦੌਲਤ ਦੀ ਕਮੀ ਨਹੀਂ, ਪਰ ਵਾਰਸ ਕੋਈ ਨਹੀਂ ਹੈਗਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਉਸ ਟਾਈਮ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕੀਤੀ ਤੇ ਜਲਾਲੂਦੀਨ ਨੂੰ ਇਹ ਕਿਹਾ ਸੀ ਵੀ ਤੇਰੇ ਘਰੇ ਦੋ ਪੁੱਤਰ ਹੋਣਗੇ। ਉਹ ਸ਼ਾਸ਼ਲ ਬੇਗ, ਬਾਸ਼ਲ ਬੇਗ ਜਲਾਲੂਦੀਨ ਦੇ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨਾਂ ਦੇ ਨਾਲ, ਉਹਨਾਂ ਦੀ ਅਸੀਸ ਨਾਲ ਹੋਏ ਸੀ। ਉਹਨਾਂ ਉੱਤੇ ਕੋਈ ਸੰਗੀਨ ਜੁਰਮ ਸੀ ਤੇ ਉਹ ਇੱਥੇ ਸਜ਼ਾਏ ਮੌਤ ਦੇ ਦਾਇਰੇ ਵਿੱਚ ਕੈਦ ਸੀ। ਤੇ ਉਹਨਾਂ ਦੇ ਕੋਲ ਸੁੱਚਾ ਨੰਦ ਗਿਆ, ਜਾ ਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਉਹਨਾਂ ਬੱਚਿਆਂ ਨੂੰ ਸ਼ਹੀਦ ਕਰੋ। ਉਹਨਾਂ ਵੀ ਨਾ ਕਰ ਦਿੱਤੀ। ਤੇ ਸੁੱਚਾ ਨੰਦ ਕਹਿਣ ਲੱਗਾ, ਫਿਰ ਹੁਣ ਪਹਿਲੇ ਗੋਬਿੰਦ ਸਿੰਘ ਨਾਲ ਉਲਝਿਆ ਹੋਇਆ ਸੀ ਵਜੀਦ ਖਾਨ, ਹੁਣ ਫ੍ਰੀ ਹੋ ਗਿਆ, ਵਿਹਲਾ ਹੋ ਗਿਆ, ਹੁਣ ਛੇਤੀ ਹੀ ਤੁਹਾਨੂੰ ਫਾਹੇ ਲਾਏਗਾ, ਤੁਹਾਨੂੰ ਕਤਲ ਕਰੇਗਾ, ਤੇ ਮੈਂ ਤੁਹਾਨੂੰ ਛਡਾ ਸਕਦਾ ਜੇ ਤੁਸੀਂ ਇਹ ਕੰਮ ਕਰਦੇ ਹੋ, ਮੈਂ ਤੁਹਾਡੀ ਸਜ਼ਾ ਮਾਫ ਕਰਾ ਦਾਂਗਾ। ਇਸ ਲਾਲਚ ਵਿੱਚ ਉਹਨਾਂ ਜਲਾਦਾਂ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦਾ ਯਤਨ ਕੀਤਾ। ਕੰਧ ਗੋਡਿਆਂ ਤੇ ਆ ਗਈ। ਤੇ ਇੱਥੇ ਇਤਿਹਾਸਕਾਰ ਦੱਸਦਾ ਹੈ ਕਿ ਉਸ ਜਲਾਦ ਨੇ ਇੱਟ ਜਿਹੜੀ ਹੈ ਉਹ ਭੰਨ ਕੇ, ਘੜ ਕੇ ਤੇ ਸੂਤ ਵਿੱਚ ਸਿੱਧੀ ਕਰ ਦਿੱਤੀ ਗੋਡਿਆਂ ਤੋਂ। ਵੱਡਾ ਸਾਹਿਬਜ਼ਾਦਾ ਬੋਲਿਆ ਵੀ ਜਲਾਦ, ਇਹ ਜਿਹੜੀ ਤੂੰ ਦੀਵਾਰ ਬਣਾ ਰਿਹਾ, ਇਹ ਸਿੱਖੀ ਦੇ ਮਹਿਲ ਦਾ ਨੀਂਹ ਆ ਤੇ ਬੇਸ ਆ, ਤੇ ਇੱਥੇ ਭੰਨ ਕੇ ਇੱਟ ਨਾ ਲਾ, ਇਹ ਮਜ਼ਬੂਤ ਬਣਾ।
ਜਲਾਦ ਨੇ ਉਹ ਇੱਟ ਚੁੱਕੀ, ਦੂਜੀ ਇੱਟ ਲਾ ਦਿੱਤੀ ਜਿਹੜੀ ਗੋਡੇ ਨੇ ਧੱਕ ਕੇ ਸੂਤ ਚੋਂ ਬਾਹਰ ਕਰ ਦਿੱਤੀ। ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਬੋਲੇ ਵੀ ਜਲਾਦ ਭਰਾਵਾ, ਇਹ ਸਿੱਖੀ ਦਾ ਮਹਿਲ ਉਸਰਨਾ ਏ ਤੇ ਤੂੰ ਦੀਵਾਰ ਜਿਹੜੀ ਹੈ ਉਹ ਸੂਤ ਵਿੱਚ ਕਰ, ਗੁਣੀਏ ਚ ਕਰ, ਉਹ ਤੂੰ ਵਿੰਗੀ ਨਾ ਕਰ, ਇੱਟ ਤੇਰੀ ਬਾਹਰ ਜਾਂਦੀ ਹੈ। ਜਲਾਦ ਖਿੱਚ ਗਿਆ, ਕਹਿੰਦਾ ਇੱਕ ਕਹਿੰਦਾ ਹੈ ਭੰਨ ਕੇ ਇੱਟ ਨਾ ਲਾ, ਦੂਜਾ ਕਹਿੰਦਾ ਹੈ ਵੀ ਸੂਤ ਵਿੱਚ ਇੱਟ ਲਾ, ਤੇ ਦੋਵੇਂ ਭਰਾ ਬੋਲੇ ਫਿਰ ਸੂਤ ਵਿੱਚ ਲਾ ਨਾ ਤੇ ਸਾਬਤ ਇੱਟ ਲਾ। ਜਲਾਦ ਬੋਲਿਆ, ਕਹਿਣ ਲੱਗਾ ਤੁਹਾਡੇ ਗੋਡੇ ਬਾਹਰ ਆ, ਉਹ ਜਿਹੜੇ ਗੋਡੇ ਆ ਉਹ ਧੱਕ ਕੇ ਕੰਧ ਨੂੰ ਬਾਹਰ ਕਰ ਦਿੰਦੇ ਇੱਟ ਨੂੰ, ਇਸ ਕਰਕੇ ਇੱਟ ਜਾਂ ਭੰਨ ਕੇ ਲੱਗੂਗੀ ਤੇ ਜਾਂ ਫਿਰ ਇੱਟ ਬਾਹਰ ਜਾਊਗੀ। ਦੋਨੇ ਭਰਾ ਬੋਲੇ ਵੀ ਜਲਾਦ ਭਰਾਵਾ, ਇਹ ਕੰਧ ਜਿਹੜੀ ਹੈ ਇਹ ਸਦੀਆਂ ਤੱਕ ਯਾਦ ਰਹਿਣੀ ਆ, ਇਹਦੇ ਉੱਤੇ ਮਹਿਲ ਉਸਰਨੇ ਆ ਤੇ ਇਹ ਗੋਡੇ ਜਿਹੜੇ ਆ ਪਲ ਦੋ ਪਲ ਦੀ ਖੇਡ ਹੈ, ਦੀਵਾਰ ਨੂੰ ਸਿੱਧਾ ਰੱਖ ਤੇ ਇਹ ਗੋਡੇ ਛਿੱਲ ਦੇ। ਜਲਾਦ ਰੋ ਪਿਆ ਤੇ ਰੋਂਦੇ ਨੇ ਤੇਸੀ ਦੇ ਨਾਲ ਗੋਡੇ ਛਿੱਲ ਕੇ ਚੱਪਣੀ ਤੇ ਉਹ ਦੀਵਾਰ ਸਿੱਧੀ ਕਰ ਦਿੱਤੀ। ਛਾਤੀ ਤੇ ਆਈ ਕੰਧ ਤੇ ਜਦੋਂ ਅੰਦਰੋਂ ਬਾਹਲੀ ਭਰੀ ਹੈ ਅੰਦਰੋਂ ਸਵਾਸਾਂ ਦੀ ਗੈਸ, ਤੇ ਉਹਦੇ ਨਾਲ ਕੰਧ ਜਿਹੜੀ ਧੜੰਮ ਕਰਕੇ ਡਿੱਗ ਪਈ, ਬੱਚੇ ਬੇਹੋਸ਼ ਹੋ ਗਏ। ਮਮੀਰਾ ਦੁੱਧ ਵਿੱਚ ਪਾ ਕੇ ਪਿਆਇਆ ਗਿਆ, ਬੱਚੇ ਹੋਸ਼ ਵਿੱਚ ਲਿਆਂਦੇ, ਦੁਬਾਰਾ ਫਿਰ ਕੰਧ ਉਸਾਰੀ ਗਈ, ਪਰ ਕੰਧ ਫਿਰ ਡਿੱਗ ਪਈ।
यहाँ पे किताबों का भी एक मेला लगता है एक तरफ, वहाँ पे मैं जाने की कोशिश करूँगा तो इतना ज़्यादा रश है कि आप भटक ही नहीं पाओगे एक जगह पे।
ਜਦੋਂ ਏਦਾਂ ਸਿਲਸਿਲਾ ਚੱਲਦਾ, ਉਹਨਾਂ ਜਲਾਦਾਂ ਨੇ ਗੁੱਸੇ ਵਿੱਚ ਆ ਕੇ ਦੋਨਾਂ ਬੱਚਿਆਂ ਨੂੰ ਹਿੱਕ ਤੇ ਰੱਖ ਕੇ ਗੋਡਾ ਤੇ ਛੁਰੀ ਦੇ ਨਾਲ ਸਾਹ ਰਗ ਵੱਢ ਕੇ ਦੋਵੇਂ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ।
आगे तो आगे आगे से आगे चलना ही पड़ता है। आ, कोशिश कर रहा हूँ मैं कि वहाँ पहुँच जाऊँ, क्योंकि वो यहाँ के लोकल कॉलेज के अंदर होता है, तो वहाँ पे भीड़ थोड़ी कम होगी, यहाँ पर बहुत ज़्यादा है।
ਉਦੋਂ ਹੀ ਇਹ ਸਰਹੰਦ ਜਿਹੜੀ ਆ ਫਤਿਹ ਹੋ ਗਈ। ਜਿਹੜੀ ਸਰਹੰਦ ਨੂੰ ਵੱਡੇ ਵੱਡੇ ਗਾਜ਼ੀ ਖਾਨ, ਵੱਡੇ ਵੱਡੇ ਖਾਨ ਬਹਾਦਰ ਫਤਿਹ ਨਹੀਂ ਕਰ ਸਕੇ, ਉਹ ਛੋਟੇ ਸਾਹਿਬਜ਼ਾਦਿਆਂ ਨੇ ਫਤਿਹ ਕਰ ਦਿੱਤੀ। ਤੇ ਸਮਾਂ ਪਾ ਕੇ ਇਹ ਜਿਹੜਾ ਵਜੀਦ ਖਾਨ ਹੈ ਹੰਕਾਰਿਆ ਬਹੁਤ ਸੀ। ਬੰਦਾ ਸਿੰਘ ਬਹਾਦਰ ਆਇਆ ਤੇ ਇਲਾਕੇ ਦੀਆਂ ਫੌਜਾਂ ਨੂੰ ਨਾਲ ਲੈ ਕੇ ਇੱਥੇ ਘਮਸਾਨ ਦਾ ਯੁੱਧ ਹੋਇਆ ਤੇ ਵਜੀਦ ਖਾਨ ਨੂੰ ਘੋੜਿਆਂ ਦੇ ਪਿੱਛੇ ਪਾ ਕੇ ਧੂ ਕੇ ਸਾਰੇ ਸ਼ਹਿਰ ਦੇ ਵਿੱਚ ਘੁਮਾਇਆ। ਤੇ ਇਹਦਾ ਇੱਥੇ ਹੋਰ ਵੀ ਇੱਕ ਗੱਲ ਦੱਸ ਦਵਾਂ ਵੀ ਜਿਹੜਾ ਕੰਮੂ ਮਾਛੀ ਸੀ, ਉਹਨੇ ਸਤਿਗੁਰੂ ਦੀ ਮਾਤਾ ਜੀ ਦੇ ਤੇ ਬੱਚਿਆਂ ਦੀ ਸੰਗਤ ਕੀਤੀ ਤੇ ਮਨ ਦੇ ਵਿੱਚ ਸਿੱਖੀ ਧਾਰਨ ਕਰ ਲਈ। ਉਹਨੇ ਇਹ ਸਾਹਿਬਜ਼ਾਦਿਆਂ ਦਾ ਮੰਜ਼ਰ ਸਾਰਾ ਅੱਖੀ ਵੇਖਿਆ ਸੀ ਤੇ ਉਹਨੇ ਅਰਦਾਸਾ ਕੀਤਾ ਕਿ ਹੇ ਸੱਚੇ ਪਾਤਸ਼ਾਹ, ਇੰਨਾ ਬਲ ਬਖਸ਼, ਐਸਾ ਸਮਾਂ ਬਖਸ਼ ਵੀ ਆ ਜਿਹੜਾ ਬੇੜੀ ਚਲਾਉਣ ਵਾਲਾ ਚੱਪੂ ਆ ਨਾ, ਇਹਦੇ ਨਾਲ ਮੈਂ ਵਜੀਦ ਖਾਨ ਨੂੰ ਮਾਰਾਂ। ਉਹ ਚੱਪੂ ਉਹਨੇ ਸੰਭਾਲ ਕੇ ਰੱਖਿਆ ਸੀ। ਜਦੋਂ ਘੜੀਸ ਕੇ ਸ਼ਹਿਰ ਦੇ ਵਿੱਚ ਲਈ ਫਿਰਦੇ ਸੀ ਘੋੜਿਆਂ ਮਗਰ ਬੰਨ੍ਹ ਕੇ, ਤੇ ਉੱਥੇ ਉਸ ਭਾਈ ਕੰਮੂ ਮਾਛੀ ਨੇ ਉਹ ਚੱਪੂ ਸਿਰ ਵਿੱਚ ਮਾਰ ਕੇ ਵਜੀਦ ਖਾਨ ਦਾ ਐਂਡ ਕੀਤਾ ਸੀ। ਫਿਰ ਉਹ ਕੰਮੂ ਮਾਛੀ ਨੇ ਖੰਡੇ ਬਾਟੇ ਦੀ ਪੌਲ ਲੈ ਕੇ ਤੇ ਕਰਮਜੀਤ ਸਿੰਘ ਬਣਿਆ ਤੇ ਖਾਲਸਾ ਫੌਜ ਦੇ ਵਿੱਚ ਭਰਤੀ ਹੋਇਆ। ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਇਸ ਸਰਹਿੰਦ ਨੂੰ ਫਤਿਹ ਕਰਕੇ ਤੇ ਇਸ ਸ਼ਹਿਰ ਦਾ ਨਾਮ ਰੱਖਿਆ ਫਤਿਹਗੜ੍ਹ ਸਾਹਿਬ।
ਤੇ ਸਾਹਿਬਜ਼ਾਦਿਆਂ ਦੇ ਗੁਰਦੁਆਰੇ ਉਸਾਰੇ, ਜਿੱਥੇ ਸੰਸਕਾਰ ਹੋਇਆ ਸੀ ਉੱਥੇ ਗੁਰਦੁਆਰਾ, ਜਿੱਥੇ ਲਾਸ਼ਾਂ ਨੂੰ ਵਿਮਾਨ ਰੂਪ ਦੇ ਵਿੱਚ ਲੈ ਕੇ ਗਏ ਉੱਥੇ ਗੁਰਦੁਆਰੇ ਉਸਾਰੇ। ਤੇ ਫਿਰ ਇੱਥੇ ਬੜਾ ਭਾਰੀ ਤੀਜੇ ਨੰਬਰ ਤੇ ਅੰਮ੍ਰਿਤ ਸੰਚਾਰ ਹੋਇਆ ਸੀ। ਪਹਿਲੇ ਨੰਬਰ ਤੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਸਾਧ ਸੰਗਤ ਜੀ ਅਨੰਦਪੁਰ ਦੀ ਧਰਤੀ ਤੇ ਅੰਮ੍ਰਿਤ ਸੰਚਾਰ ਹੋਇਆ, ਜਿਹਦੇ ਵਿੱਚ ਚਾਲੀ ਹਜ਼ਾਰ ਫੌਜ ਨੇ ਖਾਲਸਾ ਪੰਥ ਸਾਜਿਆ ਤੇ ਖੰਡੇ ਬਾਟੇ ਦੀ ਪੌਲ ਲਈ। ਦੂਜੇ ਨੰਬਰ ਤੇ ਕਲਗੀਧਰ ਪਾਤਸ਼ਾਹ ਨੇ ਸਤਾਰਾਂ ਸੌ ਪੰਜ ਵਿੱਚ ਉੱਥੇ ਅੰਮ੍ਰਿਤ ਸੰਚਾਰ ਕੀਤਾ ਦਮਦਮਾ ਸਾਹਿਬ ਦੀ ਧਰਤੀ ਤੇ, ਜਿੱਥੇ ਪੱਚੀ ਪੰਜ ਪਿਆਰਿਆਂ ਦੇ ਜਥੇ ਲੱਗੇ ਸੀ। ਫਿਰ ਵੀ ਅੰਮ੍ਰਿਤ ਸੰਗਤ ਵਿੱਚ ਛਕਾਉਣ ਵਿੱਚ ਦਿੱਕਤ ਆ ਰਹੀ। ਨੌਵੇਂ ਪਾਤਸ਼ਾਹ ਦਾ ਉੱਥੇ ਸਰੋਵਰ ਸੀ। ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ ਵੀ ਅੰਮ੍ਰਿਤ ਤਿਆਰ ਕਰਕੇ ਸਰੋਵਰ ਦੇ ਵਿੱਚ ਪਾਈ ਜਾਓ ਤੇ ਸੰਗਤਾਂ ਨੂੰ ਕਿਹਾ ਇੱਥੋਂ ਛਕੀ ਜਾਓ ਤੇ ਪੂਰਾ ਇਸ਼ਨਾਨ ਕਰੀ ਜਾਓ। ਇਸ ਤਰੀਕੇ ਨਾਲ ਵੱਡੇ ਪੱਧਰ ਦਾ ਅੰਮ੍ਰਿਤ ਸੰਚਾਰ ਹੋਇਆ, ਜਿਹਦੇ ਵਿੱਚ ਇੱਕ ਲੱਖ ਤੇ ਬੱਤੀ ਹਜ਼ਾਰ ਸਿੱਖਾਂ ਨੇ ਅੰਮ੍ਰਿਤ ਪਾਨ ਕਰਕੇ ਤੇ ਖੰਡੇ ਬਾਟੇ ਦੀ ਪੌਲ ਲੈ ਕੇ ਖਾਲਸਾ ਫੌਜ ਵਿੱਚ ਭਰਤੀ ਹੋਏ। ਤੀਜੇ ਨੰਬਰ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਤਾਰਾਂ ਸੌ ਅੱਠ ਈਸਵੀ ਦੇ ਵਿੱਚ, ਸੱਤ ਈਸਵੀ ਦੇ ਵਿੱਚ ਇੱਥੇ ਸਰਹੰਦ ਫਤਿਹ ਕਰਕੇ ਫਤਿਹਗੜ੍ਹ ਸਾਹਿਬ ਨਾਮ ਰੱਖ ਕੇ ਤੇ ਬੜਾ ਵੱਡਾ ਅੰਮ੍ਰਿਤ ਸੰਚਾਰ ਕੀਤਾ ਤੇ ਐਲਾਨ ਕੀਤਾ ਵੀ ਜਿਹੜਾ ਖੰਡੇ ਬਾਟੇ ਦੀ ਪੌਲ ਲੈ ਕੇ ਸਿੰਘ ਸਰਦਾਰ ਸੱਜ ਜੂਗਾ, ਉਹਨਾਂ ਨੂੰ ਵੱਡੇ ਵੱਡੇ ਅਹੁਦਿਆਂ 'ਚ ਖਾਲਸਾ ਰਾਜ ਦੇ ਵਿੱਚ ਵੱਡੇ ਅਹੁਦਿਆਂ ਤੇ ਅਫਸਰ ਭਰਤੀ ਕੀਤਾ ਜਾਊਗਾ। ਤੇ ਇਤਿਹਾਸ ਦੱਸਦਾ ਵੀ ਛਿਆਲੀ ਹਜ਼ਾਰ ਮਨੁੱਖਾਂ ਨੇ ਖੰਡੇ ਬਾਟੇ ਦੀ ਪੌਲ ਲਈ, ਜਿਹਦੇ ਵਿੱਚ ਸੋਲਾਂ ਹਜ਼ਾਰ ਮੁਸਲਮਾਨ ਜਿਹੜੇ ਤੋਪਚੀ ਸਨ ਜਾਂ ਕਾਰਖਾਨਿਆਂ 'ਚ ਕੰਮ ਕਰਦੇ ਸੀ, ਉਹਨਾਂ ਨੇ ਖੰਡੇ ਬਾਟੇ ਦੀ ਪੌਲ ਲਈ ਤੇ ਸਿੰਘ ਸੱਜੇ ਤੇ ਇਸ ਅਸਥਾਨ ਨੂੰ ਫਤਿਹਗੜ੍ਹ ਦਾ ਖਿਤਾਬ ਦੇ ਕੇ ਨਵਾਜਿਆ। ਤੇ ਸਾਧ ਸੰਗਤ ਜਿਹੜੀ ਹੈ ਨਾਨਕ ਨਾਮ ਲੇਵਾ ਭਾਰਤ ਦੀ ਨਹੀਂ, ਭਾ ਦੇਸ਼ਾਂ ਵਿਦੇਸ਼ਾਂ ਤੋਂ ਵੀ ਹਰ ਸਾਲ ਸਾਹਿਬਜ਼ਾਦਿਆਂ ਦੀ ਉਸ ਸ਼ਹਾਦਤ ਨੂੰ ਤੇ ਸਰਹੰਦ ਫਤਿਹ ਨੂੰ ਨਤਮਸਤਕ ਹੋਣ ਵਾਸਤੇ ਫਤਿਹਗੜ੍ਹ ਸਾਹਿਬ ਨੂੰ ਤੇ ਲੱਖਾਂ ਦੀ ਗਿਣਤੀ ਵਿੱਚ ਇੱਥੇ ਪਹੁੰਚਦੀ ਹੈ ਤੇ ਆਪਣੇ ਭਾਵਨਾ ਦੇ ਨਾਲ ਨਤਮਸਤਕ ਹੋ ਕੇ ਤੇ ਇੱਥੋਂ ਸਤਿਗੁਰਾਂ ਦੇ ਚਰਨਾਂ 'ਚ ਅਰਦਾਸਾਂ ਕਰਕੇ ਸਿੱਖੀ ਸਰੂਪ ਲੈ ਕੇ ਜਾਂਦੇ ਨੇ, ਸਿੱਖੀ 'ਚ ਪਰਪੱਕ ਰਹਿਣ ਦੀਆਂ ਅਰਦਾਸਾਂ ਕਰਕੇ ਜਾਂਦੇ ਨੇ। ਇਹ ਉਸ ਸਰਹੰਦ ਦਾ ਸੰਖੇਪ ਜੇ ਰੂਪ ਵਿੱਚ ਇਤਿਹਾਸ ਸੁਣਾਇਆ, ਕਿਉਂਕਿ ਲੰਬੀ ਨਾ ਹੋ ਜੇ ਵੀਡੀਓ, ਇਸ ਲਈ ਸ਼ਾਰਟਕਟ ਦੇ ਵਿੱਚ ਮੇਨ ਮੇਨ ਜਿਹੜੇ ਸੀ ਉਹ ਗੱਲਾਂ ਦੱਸ ਕੇ। ਇਹ ਸਰਹੰਦ ਨੂੰ ਸਾਧ ਸੰਗਤ ਜੀ ਤਿੰਨ ਵਾਰੀ ਲੁੱਟਿਆ ਗਿਆ ਏ। ਇੱਕ ਵਾਰੀ ਬਾਬਾ ਬੰਦਾ ਸਿੰਘ ਬਹਾਦਰ ਤੇ ਦੋ ਵਾਰੀ ਦਲ ਖਾਲਸਾ ਨੇ ਮਲੀਆ ਮੇਟ ਕੀਤਾ ਇਹਦਾ। ਤੇ ਇੱਥੇ ਫਤਿਹਗੜ੍ਹ ਨੂੰ ਆਬਾਦ ਕੀਤਾ। ਅੱਜ ਫਤਿਹਗੜ੍ਹ ਸਾਹਿਬ ਸਿੱਖ ਸੰਗਤਾਂ ਪਹੁੰਚ ਕੇ ਤੇ ਉਹਨਾਂ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ, ਉਸ ਠੰਡ ਨੂੰ ਮਹਿਸੂਸ ਕਰਦੇ ਹੋਏ, ਤੰਬੂਆਂ 'ਚ ਬੈਠ ਕੇ, ਪਰਾਲੀਆਂ ਤੇ ਬੈਠ ਕੇ ਤੇ ਕਈ ਕਈ ਦਿਨ ਇੱਥੇ ਹਾਜ਼ਰੀਆਂ ਭਰ ਕੇ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਆ। ਇਹ ਉਹ ਸਰਹੰਦ ਆ ਜਿਹਨੂੰ ਜਿੱਤਿਆ ਗਿਆ ਸੀ ਤੇ ਉਦੋਂ ਬਾਅਦ ਕੋਈ ਨਹੀਂ ਜਿੱਤ ਸਕਿਆ ਤੇ ਛੋਟੇ ਸਾਹਿਬਜ਼ਾਦਿਆਂ ਨੇ ਫਤਿਹ ਕੀਤਾ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਮਲੀਆ ਮੇਟ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਜੀ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ, ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਨੂੰ, ਤਾਂ ਮਾਤਾ ਗੁਜਰ ਕੌਰ ਪ੍ਰਤੀ ਕਈ ਵਿਦਵਾਨ ਜਿਹੜੇ ਨੇ, ਕਈ ਲੇਖਕ ਲਿਖਦੇ ਨੇ, ਕਈ ਤਾਂ ਇਹ ਲਿਖਦੇ ਨੇ ਕਿ ਮਾਤਾ ਗੁਜਰ ਕੌਰ ਨੇ ਬੁਰਜ ਤੋਂ ਛਾਲ ਮਾਰ ਦਿੱਤੀ ਗਈ, ਤੇ ਕਈਆਂ ਨੇ ਕਿਹਾ ਕਿ ਮਾਤਾ ਗੁਜਰ ਕੌਰ ਨੇ ਆਪਣੇ ਆਪ ਜਿਹੜੇ ਸਵਾਸੇ ਸੀ ਉਹ ਤਿਆਗ ਦਿੱਤੇ। ਅਸਲ ਦੇ ਵਿੱਚ ਸੱਚਾਈ ਕੀ ਹੈ? ਮਾਤਾ ਗੁਜਰ ਕੌਰ ਮਾਤਾ ਗੁਜਰ ਕੌਰ ਨੇ ਸਵਾਸ ਜਿਹੜੇ ਨੇ ਕਿਵੇਂ ਤਿਆਗ ਕੀਤੇ?
ਇਸ ਤਰ੍ਹਾਂ ਹੈ ਜੀ, ਜਿਹੜੇ ਮਾਤਾ ਗੁਜਰੀ ਉਹਨਾਂ ਦੇ ਬਚਪਨ ਤੋਂ ਲੈ ਕੇ ਤੇ ਆਖਰੀ ਸਵਾਸਾਂ ਤੱਕ ਉਹਨਾਂ ਦੀ ਕੁਰਬਾਨੀ ਹੈ। ਉਹ ਪਹਿਲੀ ਵਾਰੀ ਉਹਨਾਂ ਨੇ ਇਹ ਕੁਝ ਨਹੀਂ ਵੇਖਿਆ। ਜਦੋਂ ਇਸੇ ਹੀ ਨੌਂ ਸਾਲ ਦੀ ਉਮਰ ਵਿੱਚ ਉਹਨਾਂ ਦਾ ਪੁੱਤਰ ਗੋਬਿੰਦ ਰਾਏ ਸੀ, ਉਦੋਂ ਆਪਣੇ ਪਤੀ ਨੂੰ ਸ਼ਹੀਦ ਹੋਣ ਲਈ ਦਿੱਲੀ ਤੋਰਿਆ ਤੇ ਆਪਣੀਆਂ ਅੱਖਾਂ ਦੇ ਨਾਲ ਆਪਣੇ ਸ਼ਹੀਦ ਪਤੀ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਚਾਂਦਨੀ ਚੌਕ ਦੇ ਵਿੱਚ ਸ਼ਹੀਦ ਹੋਏ, ਦਿੱਲੀ ਵਿੱਚ ਉਹਨਾਂ ਦੇ ਧੜ ਦਾ ਸੰਸਕਾਰ ਹੋਇਆ ਤੇ ਸੀਸ ਜਿਹੜਾ ਏ ਉਹ ਕੀਰਤਪੁਰ ਸਾਹਿਬ ਦਰਸ਼ਨ ਕੀਤੇ, ਸਰਸਾ ਨਦੀ ਤੇ ਪਰਿਵਾਰ ਵਿਛੋੜਾ ਵੇਖਿਆ। ਫਿਰ ਉਹਨਾਂ ਨੇ ਚਮਕੌਰ ਦੀ ਜੰਗ ਦੀ ਗੱਲ ਜਿਹੜੀ ਆ ਉਹ ਵੇਖੀ। ਫਿਰ ਉਹਨਾਂ ਨੇ ਵੱਡੇ ਸਾਹਿਬਜ਼ਾਦੇ ਸ਼ਹੀਦ ਸਿੰਘ ਸ਼ਹੀਦ ਹੁੰਦੇ ਵੇਖੇ। ਮਾਤਾ ਜੀ ਕਦੀ ਵੀ ਇਹੋ ਜਿਹੇ ਕਦਮ ਨਹੀਂ ਸੀ ਚੁੱਕ ਸਕਦੇ ਵੀ ਆਤਮ ਹੱਤਿਆ ਕਰਦੇ ਛਾਲ ਮਾਰ ਕੇ। ਉਹ ਬ੍ਰਹਮ ਅਵਸਥਾ ਵਿੱਚ ਸੀ, ਉਹ ਓਨਾ ਚਿਰ ਹੀ ਬੈਠੇ ਸੀ ਜਿੰਨਾ ਚਿਰ ਉਹ ਸਾਹਿਬਜ਼ਾਦਿਆਂ ਦੀ ਸਪੁਰਦਦਾਰੀ ਸੀ, ਉਹਨਾਂ ਦੀ ਦੇਖਭਾਲ ਕਰਦੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਹਿਬਜ਼ਾਦੇ ਸਿੱਖੀ ਦੇ ਪਰਚੇ ਵਿੱਚ ਪੂਰੇ ਉਤਰੇ ਨੇ ਤੇ ਸਾਬਤ ਸੂਰਤ ਸਿੱਖੀ ਸਿਦਕ ਕੇਸਾਂ ਤੇ ਸਵਾਸਾਂ ਨਾਲ ਨਿਭਾ ਕੇ ਸ਼ਹੀਦ ਹੋ ਗਏ ਆ, ਉਦੋਂ ਮਾਤਾ ਜੀ ਨੇ ਆਪਣੇ ਆਪ ਨੂੰ ਬ੍ਰਹਮ ਦੇ ਜਿਹੜੀ ਅਗਨ ਹੁੰਦੀ ਨਾ, ਉਹਦੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਸਮਾਪਤ ਕਰ ਲਿਆ। ਸਵਾਸ ਜਿਹੜੀ ਸੀ ਸਮਾਧੀ ਲੈ ਕੇ ਉਹਨਾਂ ਨੇ ਤਿਆਗ ਦਿੱਤੇ ਸੀ। ਉਹਨਾਂ ਨੇ ਆਤਮ ਹੱਤਿਆ ਨਾ ਕਰ ਸਕਦੇ ਸੀ, ਨਾ ਕੀਤੀ ਆ।
ਕਈ ਤਾਂ ਲੇਖਕ ਇੱਥੋਂ ਤੱਕ ਵੀ ਲਿਖਦੇ ਨੇ ਕਿ ਮਾਤਾ ਗੁਜਰ ਕੌਰ ਨੂੰ ਬੁਰਜ ਤੋਂ ਧੱਕਾ ਦਿੱਤਾ ਗਿਆ ਹੈ ਤੇ ਤਾਂ ਕਰਕੇ ਉਹਨਾਂ ਦੀ ਜਿਹੜੀ ਆ ਡੈਥ ਹੋ ਜਾਂਦੀ, ਉਹ ਸ਼ਹੀਦ ਹੋ ਜਾਂਦੇ ਨੇ।
ਦੇਖੋ, ਇਹ ਵੀ ਤੇ ਹੋ ਸਕਦਾ ਹੈ ਵੀ ਉਹਨਾਂ ਨੇ, ਕਿਉਂਕਿ ਜਦੋਂ ਛੋਟੇ ਜਿਹੇ ਬੱਚੇ ਆ, ਸੱਤ ਸਾਲ ਤੇ ਨੌਂ ਸਾਲ ਦੇ, ਤੇ ਵਜੀਦ ਖਾਨ ਦੇ ਦਰਬਾਰ ਦੇ ਵਿੱਚ ਇੱਕੀ ਤੇ ਕਾਜੀ ਬੈਠੇ ਨੇ, ਡਰਾਉਣੇ ਜਲਾਦ ਬੈਠੇ ਨੇ, ਵੱਡੇ ਵੱਡੇ ਖਾਨ ਬਹਾਦਰ ਬੈਠੇ ਨੇ, ਤੇ ਮਾਸੂਮ ਬੱਚੇ ਜਿਹੜੇ ਨੇ ਉਹ ਡੋਲੇ ਨਹੀਂ, ਡਿੱਗੇ ਨਹੀਂ ਤੇ ਦ੍ਰਿੜ ਰਹਿ ਕੇ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕਰ ਲਈਆਂ, ਪਰ ਟਸ ਤੋਂ ਮਸ ਨਹੀਂ ਹੋਏ। ਤੇ ਵਜੀਦ ਖਾਨ ਦਾ ਗੁੱਸਾ ਸੱਤ ਅਸਮਾਨੀ ਚੜ੍ਹਨਾ ਤੇ ਸੁਭਾਵਿਕ ਗੱਲ ਸੀ। ਇਹ ਵੀ ਹੋ ਸਕਦਾ ਉਹਨਾਂ ਨੇ ਧੱਕਾ ਦੇ ਦਿੱਤਾ ਹੋਵੇ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ, ਪਰ ਜਿਹੜੀ ਆਤਮ ਹੱਤਿਆ ਵਾਲੀ ਗੱਲ ਹੈ ਨਾ, ਉਹ ਤਾਂ ਨਿਰਮੂਲ ਹੀ ਬਣਦੀ ਨਹੀਂ ਹੈ।
ਦੂਜੀ ਗੱਲ ਇਹ ਆ, ਤੁਸੀਂ ਜ਼ਿਕਰ ਕੀਤਾ ਕਿ ਡੇਢ ਸੌ ਫੁੱਟ ਜਿਹੜਾ ਉੱਚਾ ਬੁਰਜ ਬੁਰਜ ਸੀ, ਅੱਜ ਜੇ ਦੇਖੀਏ ਨਾ ਤਾਂ ਬੁਰਜ ਨਜ਼ਰ ਆਉਂਦਾ ਏ ਤੇ ਨਾ ਉਹ ਦੀਵਾਰ ਨਜ਼ਰ ਆਉਂਦੀ ਏ। ਆਖਰ ਉਹ ਇਹ ਜਿਹੜਾ ਬੁਰਜ ਹੈ, ਇਹਨੂੰ ਕਿਹਨਾਂ ਨੇ ਅਲੋਪ ਕਰ ਦਿੱਤਾ, ਕਿਹਨਾਂ ਨੇ ਖਤਮ ਕਰ ਦਿੱਤਾ?
ਵੇਖੋ ਜੀ, ਜਿਹੜੀ ਨਾ ਸਾਡੇ ਚਿੱਟੀ ਸਿਉਂਕ ਲੱਗੀ, ਜਿਹਨੂੰ ਕਾਰ ਸੇਵਾ ਕਹਿੰਦੇ, ਕਾਰ ਸੇਵਾ ਨਹੀਂ ਮਾਰ ਸੇਵਾ ਏ। ਇਹਨਾਂ ਨੇ ਬੜੀਆਂ ਇਤਿਹਾਸਕ ਜਿਹੜੀਆਂ ਸਾਡੀਆਂ ਇਮਾਰਤਾਂ ਨੇ ਉਹ ਤਬਾਹ ਕਰ ਦਿੱਤੀਆਂ ਨੇ। ਜਿਵੇਂ ਹੁਣ ਇੱਥੇ ਜਾਈਏ ਤੇ ਸਾਹਿਬਜ਼ਾਦੇ ਜਿੱਥੇ ਦੀਵਾਰ ਸੀ ਉਹ ਵੀ ਥੱਲੇ ਕਰ ਦਿੱਤੀ ਭੋਰੇ ਦੇ ਵਿੱਚ, ਉੱਤੇ ਗੁਰਦੁਆਰਾ ਉਸਾਰਤਾ। ਗੁਰਦੁਆਰਾ ਸਾਈਡ ਤੇ ਉਸਾਰਨਾ ਚਾਹੀਦਾ ਸੀ, ਉਹ ਦੀਵਾਰ ਉਵੇਂ ਰੱਖਣੀ ਚਾਹੀਦੀ ਸੀ, ਉੱਦਾਂ ਦਾ ਹੀ ਮਾਹੌਲ ਬਣਾ ਕੇ ਰੱਖਣਾ ਚਾਹੀਦਾ ਸੀ ਵੀ ਇੱਥੇ ਚਿਣੇ ਗਏ ਸੀ, ਆਲੇ ਦੁਆਲੇ ਪਾਰਕਿੰਗ ਬਣਾ ਕੇ ਤੇ ਉਹ ਦੀਵਾਰ ਉੱਦਾਂ ਹੀ ਦਿਸਣੀ ਚਾਹੀਦੀ ਸੀ। ਉੱਥੇ ਜੋਤਾਂ ਲੱਗਦੀਆਂ ਉੱਥੇ ਉਹਨਾਂ ਦੇ ਨਾਂ ਦੀਆਂ, ਸ਼ਹੀਦਾਂ ਦੀਆਂ। ਇਸੇ ਤਰ੍ਹਾਂ ਉਹ ਬੁਰਜ ਜਿਹੜਾ ਏ ਉਹ ਬਰਕਰਾਰ ਰੱਖਣਾ ਚਾਹੀਦਾ ਸੀ ਵੀ ਆਉਣ ਵਾਲੀਆਂ ਨਸਲਾਂ ਨੂੰ ਪਤਾ ਲੱਗਦਾ, ਪਰ ਕਾਰ ਸੇਵਾ ਦੇ ਨਾਂ ਤੇ ਉਹ ਢਾਹ ਢਾਹ ਕੇ ਤੇ ਉੱਥੇ ਗੁਰਦੁਆਰਾ ਉਸਾਰਤਾ ਤੇ ਉਹਨੂੰ ਠੰਡਾ ਬੁਰਜ ਦਾ ਨਾਮ ਦੇ ਦਿੱਤਾ। ਇਹ ਕਾਰ ਸੇਵਾ ਦੀ ਮਿਹਰਬਾਨੀ ਨਾਲ ਸਾਡਾ ਜਿਹੜਾ ਇਤਿਹਾਸਕ ਸਥਾਨ ਹੈ ਉਹ ਇਹਨਾਂ ਦੀ ਭੇਟ ਚੜ੍ਹ ਗਿਆ।
ਬਾਬਾ ਜੀ, ਇਹ ਮਹੱਤਵਪੂਰਨ ਜਾਣਕਾਰੀ ਇਤਿਹਾਸ ਸੁਣਾਉਣ ਵਾਸਤੇ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਗਿਆਨੀ ਮਨਦੀਪ ਸਿੰਘ ਵਿਦਿਆਰਥੀ ਜੀ, ਜੋ ਛਿਆਨਵੇਂ ਕਰੋੜੀ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਦੇ ਦਲ ਦੇ ਹੈੱਡ ਪ੍ਰਚਾਰਕ ਨੇ, ਜਿਨ੍ਹਾਂ ਨੇ ਸੰਖੇਪ ਸ਼ਬਦਾਂ ਦੇ ਵਿੱਚ ਇਹ ਜਿਹੜਾ ਇਤਿਹਾਸ ਹੈ ਸਾਰਾ ਦੱਸਿਆ। ਸੋ ਸੰਗਤ ਨੂੰ ਬੇਨਤੀ ਹੈ ਕਿ ਇਸ ਇਤਿਹਾਸ ਨੂੰ ਵੱਧ ਤੋਂ ਵੱਧ ਸਰਵਣ ਕਰੋ ਅਤੇ ਸ਼ੇਅਰ ਕਰੋ। ਤੁਸੀਂ ਦੇਖਦੇ ਰਹੋ Gds news channel ਦੇ ਨਾਲ ਪੱਤਰਕਾਰ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।